ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਨਾਮ ਕੀ ਹੈ ਬਾਈ ਆਪਣਾ?
ਮੈਂ ਜਗਸੀਰ ਸਿੰਘ ਜੀ ਧਾਲੀਵਾਲ।
ਠੀਕ ਹੈ ਜੀ, ਬਾਈ ਦਾ ਨਾਮ ਹੈਗਾ ਜਗਸੀਰ ਸਿੰਘ ਧਾਲੀਵਾਲ। ਤੇ ਬਾਈ ਜੀ, ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਥੜੇ ਕੋਲੇ ਘਰ ਆ ਜੀ।
ਬਾਈ ਦਾ ਥੜੇ ਕੋਲ ਘਰ ਆ। ਤੇ ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਪਸ਼ੂ ਵਿਕਾਊ ਆ। ਤੇ ਘਰ ਦੀ ਝੋਟੀ ਜੀ ਆਪਣੀ?
ਹਾਂਜੀ ਹਾਂਜੀ ਬਾਈ, ਘਰ ਦੀ।
ਠੀਕ ਹੋ ਜੀ। ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ ਜੀ?
ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਦੁੱਧ ਸੀਗਾ। ਨੀਲੀ ਰਾਵੀ ਆ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ ਇਹ?
ਇਹ ਪੰਜ ਸੱਤਾਂ ਦਿਨਾਂ ਦੀ।
ਪੰਜ ਸੱਤ ਦਿਨਾਂ ਦੀ ਕੱਚੀ ਆ। ਮਾੜਾ ਤੋਰਾ ਵਿਖਾ ਦਿਓ ਜੀ। ਦੇਖ ਸਕਦੇ ਹੋ ਬਾਡੀ ਬਣਤਰ ਦੀ ਚੰਗੀ ਆ। ਥੋੜਾ ਪਸ਼ੂ ਕਰ ਜਾਂਦਾ ਬਈ ਕੈਮਰੇ ਨੂੰ ਵੇਖ ਕੇ ਕਈ ਵਾਰੀ। ਤੋਰਾ ਤੋਰਾ ਤੁਸੀਂ ਦੇਖ ਸਕਦੇ ਹੋ। ਖੜ ਦੇ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇੱਕ ਲੱਖ ਵੀਹ ਹਜ਼ਾਰ।
ਮੁੱਲ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦੇ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕਰ ਲਾ।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਸੰਤਾਲੀ ਇਕਤਾਲੀ ਪੰਜ ਸੌ ਉਨਾਹਠ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਸੰਤਾਲੀ ਇਕਤਾਲੀ ਪੰਜ ਸੌ ਉਨਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਬਾਈ, ਥੋੜਾ ਪਸ਼ੂ ਕੈਮਰੇ ਤੋਂ ਡਰ ਜਾਂਦਾ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਚੰਗੇ ਥਣ ਆ ਬਾਈ। ਇਸੇ ਤਰ੍ਹਾਂ ਵੀਰੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।